ਟਰੱਕ ਜਾ ਰਹੇ ਨਾ ਆਰੇ ਭਰ ਕੇ। ਆਹ ਦੇਖੋ। ਲੈ ਵੀ ਪੰਜਾਬੀਓ, ਤੁਹਾਨੂੰ ਮੈਂ ਇੱਕ ਚੀਜ਼ ਦਿਖਾਣਾ ਕਿ ਤੁਹਾਡੇ ਸਵਾਗਤ ਵਾਸਤੇ ਫੈਕਟਰੀਆਂ ਵਾਲੇ ਨੇ ਕੀ ਇੰਤਜ਼ਾਮ ਕੀਤੇ ਹੋਏ ਆ। ਆਹ ਦੇਖੋ, ਆਹ ਸਾਰੀਆਂ ਫੈਕਟਰੀਆਂ ਵਾ, ਹਰ ਇੱਕ ਫੈਕਟਰੀ ਦੇ ਬਾਹਰ ਪ੍ਰਵਾਸੀ ਸਾਰੇ ਖੜੇ ਹੋਏ ਆ ਤੁਹਾਡੇ ਸਵਾਗਤ ਲਈ, ਕਿ ਜਦੋਂ ਤੁਸੀਂ ਆਓਗੇ ਇਹਨਾਂ ਦਾ ਝੁੰਡ ਤੁਹਾਡਾ ਸਵਾਗਤ ਕਰੂਗਾ। ਆਹ ਦੇਖ ਲਓ, ਅੱਜ ਸਾਰੀਆਂ ਫੈਕਟਰੀਆਂ ਵਾਲਿਆਂ ਨੇ ਛੁੱਟੀ ਕੀਤੀ ਹੋਈ ਹੈ ਕਿ ਜਿਹੜੇ ਪੰਜਾਬੀ ਅੱਜ lakhasidhana ਨੇ ਇਕੱਠ ਕੀਤਾ ਵਾ ਉਹ ਆਣਗੇ ਤੇ ਉਹਨਾਂ ਦੇ ਸਵਾਗਤ ਵਾਸਤੇ ਆਹ ਪ੍ਰਵਾਸੀ ਖੜੇ ਆ ਡਾਂਗਾ ਲੈ ਕੇ। ਦੇਖ ਲਓ, ਆਹ ਦੇਖੋ, ਆਹ ਸਾਰੀਆਂ ਫੈਕਟਰੀਆਂ ਬਾਹਰ ਦਿਖਾੜੇ ਆ ਬੰਦੇ ਸਾਰੇ। ਅੱਜ ਇਹ ਤੁਹਾਡੇ ਤੇ ਹਮਲੇ ਕਰਨਗੇ। ਦੇਖ ਲਓ ਬਾਈ, ਅੱਜ ਚੱਕ ਦੋ ਕੰਮ ਨੂੰ। ਆ ਹੁਣ ਮੇਨ ਰੋਡ ਆ, ਇੱਥੇ ਤੁਹਾਨੂੰ ਮੈਂ ਦਿਖਾਣਾ ਵਾ, ਇੱਥੇ ਨਾਕਾ ਲੱਗਾ ਪੁਲਿਸ ਦਾ ਤੇ ਪੁਲਿਸ ਇਹਨਾਂ ਨੂੰ ਕੋਈ ਕੁਝ ਨਹੀਂ ਕਹਿ ਰਹੀ। ਸਰੇਆਮ ਇਹ ਖੜੇ ਬਦਮਾਸ਼ੀਆਂ ਕਰਦੇ ਪਏ ਤੇ ਸਾਡੇ ਵਰਗੇ ਬੰਦੇ ਜਿਹੜੇ ਹੁਣ ਪਹੁੰਚਣਗੇ ਵੇਰਕਾ ਮਿਲਕ ਪਲਾਂਟ, ਉਹਨਾਂ ਨੂੰ ਦੂਰੋਂ ਦੂਰੋਂ ਚੱਕ ਚੱਕ ਕੇ ਮਾਰਨਗੇ। ਉਹ ਦੇਖੋ ਪੁਲਿਸ ਖੜੀ ਹੋਈ, ਜ਼ੂਮ ਕਰਕੇ ਦਿਖਾ ਦੇ। ਉਹ ਉਹ ਦੇਖੋ ਸਾਰੇ ਆ ਰਹੇ ਆ। ਆਹ ਗੰਦਾ ਨਾਲਾ ਵਾ, ਇਹ ਗੰਦਾ ਨਾਲਾ ਵਾ ਤੇ ਇਹ ਗੰਦੇ ਨਾਲੇ ਨਾਲੇ ਸਾਰੀਆਂ ਫੈਕਟਰੀਆਂ ਹੀ ਫੈਕਟਰੀਆਂ ਵਾ, ਜਿੰਨੀਆਂ ਵਾ ਸਾਰੀਆਂ ਇੱਥੇ ਨਾਲ ਕੰਢੇ ਦੇ ਫੈਕਟਰੀਆਂ ਸਾਰੀਆਂ ਰੇਂਜ ਵਾਲੀਆਂ। ਇਹ ਗੰਦਾ ਨਾਲਾ ਵਾ। ਉਹ ਦੇਖੋ ਕਿੱਦਾਂ ਦਿਖਾ, ਜ਼ੂਮ ਕਰਕੇ ਦਿਖਾਈ। ਚਲੋ ਵੀ ਕਰ। ਆਹ ਦੇਖੋ, ਸਾਰੇ ਫੈਕਟਰੀਆਂ ਨੇ ਅੱਜ ਛੁੱਟੀਆਂ ਕਰਾਤੀਆਂ ਕਿ ਜਾ ਕੇ ਲੜੋ ਪੰਜਾਬੀਆਂ। ਆਹ ਦੇਖੋ ਕਿੱਦਾਂ ਝੁੰਡ ਤੇ ਝੁੰਡ ਆ ਰਹੇ ਆ ਨਾ। ਆਹ ਦੇਖੋ, ਆਹ ਬੰਦਿਆਂ ਦੇ।